ਆਪਣੇ ਕੋਲ ਮੀਟਰ ਹੈ, ਜੋ ਉਹਦੇ ਤੇ ਪਾਤਾ, ਇਹ ਜੋ ਰੋਹ ਕੱਢ ਕੇ ਉਹ ਦੱਸ ਦੂ ਆਪਾਂ ਨੂੰ ਬਣਨ ਯੋਗ ਹੈ ਕਿ ਨਹੀਂ।
ਅੱਛਾ,
ਜੇ ਤਾਂ 18 ਤੋਂ ਉੱਪਰ ਵਗ ਗਿਆ ਫਿਰ ਤਾਂ gur ਬਣ ਜੂ, ਜੇ ਥੱਲੇ ਹੈ ਫਿਰ ਨਹੀਂ ਬਣਦਾ ਜੀ।
ਹਾਂਜੀ ਹਾਂਜੀ, ਤਾਂ ਮਾੜਾ ਕਰਿਓ ਚੈੱਕ ਫਿਰ, ਆਦੀ ਮਿਠਾਸ ਚੈੱਕ ਕਰਨੀ ਆ।
ਹਾਂ, ਕਰ ਲੈਂਦੇ।
ਬਸ ਇਹਦੇ ਬੂੰਦਾ ਪਾ ਦੇਣੀ ਆ, ਸੈਂਪਲ ਭਰ ਲੈਣਾ। ਲੈ ਚੱਕ, ਲੈਬਾਰਟਰੀ ਵਾਲਾ ਕੰਮ ਹੀ ਹੈ ਪੂਰਾ। 16 ਤੇ ਇਹ ਫਿਰ ਨਹੀਂ ਬਣਨਾ, ਨਹੀਂ ਵਧੀਆ, ਪਸ਼ੂਆਂ ਪਸ਼ੂਆਂ ਵਾਲਾ ਵੀ ਨਹੀਂ ਬਣਨਾ, ਪਰ ਸਵਾਦ ਨਹੀਂ ਹੈ ਨਾ ਬੰਦੇ ਵੀ ਖਾਣ ਜਿਹੜਾ।
16 ਹੈ ਜੀ, ਬਣਦਾ ਨਹੀਂ, ਨਹੀਂ ਵਧੀਆ ਨਹੀਂ ਬਣਦਾ ਜੀ, ਇੱਕ ਮਹੀਨੇ ਨੂੰ ਬਣੂਗਾ। ਪਸ਼ੂਆਂ ਵਾਲਾ ਤਾਂ ਬਣ ਜੂ, ਫਿਰ ਉਹ ਲੱਜਤ ਨਹੀਂ ਆਉਂਦੀ ਜੀ, ਹਾਂ ਸਵਾਦ ਨਹੀਂ, ਅਸੀਂ ਬਣਾ ਕੇ ਨਹੀਂ ਰਾਜੀ ਇਹ ਜਿਹਾ ਜੀ।
1 ਲੱਖ ਰੁਪਈਆ ਇਨਾਮ ਆ ਜੇ ਕੋਈ gur ਦੇ ਵਿੱਚ ਕਸੂਰ ਕੱਢ ਦੇ। ਸ਼ੁੱਧ gur ਮਿਲਦਾ ਵਾ, ਸ਼ੁੱਧ gur ਬਣਦਾ ਕਿਵੇਂ ਆ ਉਹ ਵੀ ਤੁਹਾਨੂੰ ਦੱਸਾਂਗੇ। ਇਹ ਹੈ ਕਿੱਥੇ ਆ? ਮੈਂ ਮਹਿਸਰਖਾਨੇ ਦੇ ਵਿੱਚ ਆ, ਬਠਿੰਡਾ ਜ਼ਿਲ੍ਹਾ, ਕਿਸਾਨ ਘੁਲਾੜਾ। ਮੌੜਾਂ ਤੋਂ ਜਦੋਂ ਬਠਿੰਡੇ ਨੂੰ ਜਾਵਾਂਗੇ ਉਸ ਰਾਹ ਦੇ ਉੱਤੇ ਆ, ਹਾਈਵੇ ਦੇ ਉੱਤੇ ਹੀ, ਵੱਡੇ ਰਾਹ ਦੇ ਉੱਤੇ ਕਿਸਾਨ ਘੁਲਾੜਾ। ਤੇ ਆਟਾ ਚੱਕੀ ਵੀ ਹੈਗੀ ਆ ਬਾਈ ਜੀ।
ਆਟਾ ਚੱਕੀ ਵੀ ਹੈਗਾ ਜੀ।
ਸਰਦਾਰ ਗੁਰਪ੍ਰੇਮ ਸਿੰਘ ਜੀ ਆਪਣਾ ਹੋਣਗੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸੱਚੀ ਗੱਲ ਆ ਵੀ ਲੱਖ ਰੁਪਈਆ ਇਨਾਮ ਦੇਵੋਗੇ ਜੇ ਕੋਈ 19 21 ਨਿਕਲ ਗਈ
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਜਿੱਦਣ ਦਾ ਆਪਾਂ ਲਾਇਆ ਉਦੋਂ ਦੀ ਇਹ ਹੈ ਜੀ। ਆਪਾਂ ਲਾਏ ਇਸ ਕਰਕੇ ਸੀਗਾ ਵੀ ਆਪਾਂ ਕੋਈ ਮਿਲਾਵਟ ਨਹੀਂ ਕਰਨੀ, ਕੋਈ ਕੈਮੀਕਲ, ਕੋਈ ਰੰਗ, ਕੁਛ ਨਹੀਂ।
ਜੀ?
ਜੇ ਜਿਹੋ ਜਿਹਾ ਗੰਨਾ ਆਊਗਾ ਉਹੋ ਜਿਹੀ gur ਬਣੂਗਾ ਜੀ।
ਜਿਹੇ ਜਿਹਾ ਗੰਨੇ ਚੋਂ ਸਵਾਦ ਆਉਂਦਾ ਉਹੋ ਜਿਹਾ gur ਚੋਂ ਸਵਾਦ।
ਬਸ gur 'ਚ ਸਵਾਦ ਉਹੀ ਆਊਗਾ।
ਇੱਕ ਹੋਰ ਗੱਲ ਆ ਵੀ ਚੌਥੇ ਦਿਨ ਤੁਸੀਂ ਕੈਨੇਡਾ ਪਹੁੰਚਾ ਦਿੰਦੇ ਹੋ ਕੋਰੀਅਰ।
ਹਾਂਜੀ ਹਾਂ, ਚੌਥੇ ਨੂੰ ਪਹੁੰਚ ਜਾਂਦਾ ਜੀ।
ਕੱਲੀ ਕੈਨੇਡਾ ਨਾਲ ਹੀ ਲਿਆ ਜਾਂ ਹੋਰ ਵੀ ਦੇਸ਼ਾਂ ਨਾਲ?
ਨਾ ਸਾਰੇ ਦੇਸ਼ਾਂ 'ਚ ਵਗ ਜਾਂਦਾ, ਕੈਨੇਡਾ ਸਰੀ 'ਚ ਆਪਣਾ ਵਾਹ ਜਾਂਦਾ ਜੀ।
ਸਰੀ ਚ ਵਾਲਾ ਜਾਂਦਾ। ਲੈ ਵੀ gur ਵਾਲੀ ਚਾਹ ਉੱਥੇ ਵਾਲੀ ਚੱਲਦੀ ਆ, ਉਹ ਨੋਟ ਕਰ ਲਓ ਬਾਈ, ਜਦੋਂ ਅਗਲੀ ਵਾਰੀ ਆਵਾਂਗੇ ਸੋਥੋਂ gur ਦੀ ਚਾਹ ਪੀਣੀ ਆ ਸਰੀ ਚੋਂ, ਤੇ ਉਹ ਇੱਥੋਂ ਜਾਣਾ ਚਾਹੀਦਾ। ਤੇ ਆਪਣੇ ਕੋਲੇ ਆ ਸ਼ੱਕਰ ਹੋ ਗਈ ਹੈ ਨਾ?
ਸ਼ੱਕਰ ਦੋ ਤਰ੍ਹਾਂ ਦੀ ਹੈ ਜੀ, ਇੱਕ 'ਚ ਅੰਬ ਹਲਦੀ ਪਾ ਦੇਣਾ, ਜਿਹੜਾ ਦੁੱਧ ਵਾਸਤੇ ਹੈ।
ਹਾਂ, ਅੰਬ ਹਲਦੀ ਇਹ ਦੁੱਧ ਵਾਸਤੇ,
ਹਾਂਜੀ, ਇਹ ਦੁੱਧ ਵਾਸਤੇ। ਜਿਹੜੀ ਸਿੰਪਲ ਸ਼ੱਕਰ ਹੈ ਇਹ ਚਾਹ ਵਾਸਤੇ ਜੀ, ਚਾਹ 'ਚ ਪਾ ਲਓ, ਚੂਰੀ 'ਚ ਪਾ ਲਓ, ਇਹ ਸਿੰਪਲ ਸ਼ੱਕਰ ਹੋ ਗਈ।
ਇਹ ਸਿੰਪਲ ਸ਼ੱਕਰ ਹੋ ਗਈ, ਇਹ ਚਾਹ ਵਾਸਤੇ ਸਪੈਸ਼ਲ।
ਹਾਂਜੀ, ਚਾਹ, ਹਾਂਜੀ ਹਾਂਜੀ।
ਤੇ ਇਹ ਮਤਲਬ ਅੰਦਰਲੀਆਂ ਸੱਟਾਂ ਤੋਂ ਵੀ ਆਰਾਮ ਆ।
ਇਹ ਅੰਬ ਹਲਦੀ ਪਾਈ ਹੈ ਜੀ। ਹਾਂ, ਅੰਦਰ ਆਪਣੇ ਸਰੀਰ ਦੇ ਖੂਨ ਦੀ ਸਫਾਈ ਕਰਨ ਵਾਸਤੇ ਹੈ ਜੀ।
ਲੈ gur ਤੋਂ ਹੋ ਗਿਆ, ਨਾਲ ਹਲਦੀ, ਅੰਬ ਹਲਦੀ ਹੋ ਗਈ, ਅੰਦਰਲੀਆਂ ਸੱਟਾਂ ਤੁਹਾਡੀਆਂ ਠੀਕ। ਮਤਲਬ ਹੁਣ ਪੋਹ ਮਾਘ ਆਉਣਾ, ਕੋਈ ਬੰਦੇ ਨੂੰ ਫਿਕਰ ਕਰਨ ਦੀ ਲੋੜ ਨਹੀਂ।
ਨਹੀਂ ਨਹੀਂ, ਜਮੇ ਜਮੇ ਨਹੀਂ ਜੀ।
ਲੈ ਆਹ ਹੋ ਗਿਆ। ਆਹ ਕੀ ਆਹ ਦਾਣੇ ਜੇ ਬੜੇ ਸਵਾਦ ਹੁੰਦੇ ਆ, ਅੱਗੇ ਵੀ ਲੈ ਕੇ ਗਏ ਸੀ ਨਾ ਆਪਾਂ।
ਇਹ ਇਹਨਾਂ gur ਲਾਉਣੇ ਜੀ, gur ਚਨਾ ਇਹ।
gur ਚਣਾ ਆਹ ਵੀ ਬਹੁਤ ਚੀਜ਼ ਕਮਾਲ ਹੈ, ਖਰਾਬ ਤਾਂ ਨਹੀਂ ਹੁੰਦਾ ਕੋਰੀਅਰ 'ਚ ਭੇਜਦੀ?
ਹਾਂਜੀ, gur ਚਨਾ ਹੈ। ਨਹੀਂ ਨਹੀਂ ਨਹੀਂ, ਖਰਾਬ ਨਹੀਂ ਹੁੰਦਾ ਜੀ ਇਹ। ਆਪਾਂ ਦੇਖਿਆ ਅਜਮਾ ਕੇ, ਇਹ 3-3 ਮਹੀਨੇ, 4-4 ਮਹੀਨੇ ਕੁਛ ਨਹੀਂ ਹੁੰਦਾ ਇਹਨੂੰ ਜੀ।
ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ।
ਇਹ ਸਹੀ ਆ ਕਿ ਇਹ ਸਲਾਬ ਤੋਂ ਬਚਾਉਣਾ ਪਊ ਮੈਨੂੰ ਲੱਗਦਾ।
ਨਹੀਂ, ਉਹ ਪੈਕਿੰਗ ਇਹੀ ਹੋ ਜਾਂਦਾ ਨਾ, ਜਿਹੜੇ ਪੈਕਿੰਗ ਪਿਆ ਸਾਡੀ 'ਚ, ਇਹ 'ਚ ਖਰਾਬ ਨਹੀਂ ਹੁੰਦਾ।
ਹਾਂਜੀ,
ਉਦੋਂ ਬਾਅਦ ਖੋਲਾਂਗੇ, ਜਦੋਂ ਖੁੱਲ੍ਹਾ ਰੱਖਾਂਗੇ ਫਿਰ ਫਰਕ ਪੈਂਦਾ ਜੀ।
ਤੇ ਆਹ ਬਈ ਭੇਲੀ, ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
gur ਦੀ ਭੇਲੀ।
ਤੇ ਇਹ ਲਿਜਾ ਸਕਦੇ ਹੋ ਮੁੱਲ, ਇਹ ਨਾ ਸੋਚੋ ਵੀ ਇਹ ਲੈ ਲਈਏ। ਆਹ ਦੇਖ, ਇਹ ਕਿਸਾਨ ਘੁਲਾੜਾ, ਇਹ ਕਿੰਨੇ ਕਿਲੋ ਦੀ ਆ ਬਾਈ ਜੀ?
ਇਹ 5.25 ਕਿਲੋ ਦੇ ਜੀ।
ਯਾਰ ਆਹ ਸਵਾਦ ਆ ਲੱਗਦਾ ਮੈਨੂੰ ਲੈ ਕੇ ਜਾਣ ਚ ਵੀ ਹਨਾ, ਭੇਲੀ ਲੈ ਕੇ ਆਇਆ gur ਦੀ।
ਹਾਂਜੀ, ਨਹੀਂ ਨਾ, ਵਿਆਹਾਂ ਬੂਹਾਂ ਲਿਆਂਦੇ ਜੀ, ਕਈ ਸਾਰੇ ਗੁਰਦੁਆਰਿਆਂ ਮੰਦਰਾਂ 'ਚ ਵੀ ਚੜ੍ਹਦੀਆਂ ਜੀ। ਕਿਸੇ, ਹਾਂਜੀ, ਸੁੱਖ ਦੇਣੇ ਹੁੰਦੇ ਕਿਸੇ ਨੇ, ਕਈ ਥਾਈਂ ਜੀ ਆਪਣੇ ਮਾਲਵੇ 'ਚ ਹੀ।
ਚੜ੍ਹਦੀਆਂ ਇਹ? ਲੈ ਆਹ ਯਾਰ ਤੇ 5 ਕਿਲੋ ਹੋਊਗੀ ਨਾ, 5.25 ਕਿਲੋ, ਸਵਾ ਚ ਕੰਮ ਰੱਖਿਆ।
5.25 ਕਿਲੋ ਜੀ, ਸਵਾ 'ਚ ਰੱਖਿਆ ਜੀ।
ਤੇ ਇਹ ਆਹ ਦੇਖ ਸਕਦੇ ਅੱਗੇ ਆਏ ਹੁੰਦੀਆਂ ਸੀਗੀਆਂ।
ਹਾਂਜੀ,
ਤੇ ਆਹ ਥੱਲੇ ਕੁਛ ਭਾਂਤ ਭਾਂਤ ਦਾ gur ਆ। ਆਹ ਕੀ ਨਾਲ ਕਰਿਓ ਮਾੜਾ ਜਿਹਾ।
ਇਹ ਬਿਸਕੁਟ ਜੇ ਬਣਾਏ ਆ,
ਇਹ ਗੁੜ ਹੈ ਜੀ ਆਪਣਾ ਔਲੇ ਵਾਲਾ, ਇਹ ਗਾਜਰ ਵਾਲਾ, ਨਾਰੀਅਲ ਦਾ ਉੱਪਰੇ ਪਿਆ।
ਔਲੇ ਵਾਲਾ, ਹਾਂ, ਪਰ ਇਹ ਨਾਰੀਅਲ ਦਾ।
ਇਹ ਹਰਬਲ ਗੁੜ ਹੈ ਜੀ। ਇਹ 'ਚ 12 ਚੀਜ਼ਾਂ ਪਾਈਆਂ ਹੋਈਆਂ, ਅੰਬ, ਹਲਦੀ, ਦਾਲਚੀਨੀ, ਲੌਂਗ, ਇਲਾਇਚੀ, ਸੌਂਫ, ਅਜਵਾਇਣ
ਹਾਂ, ਅੱਛਾ, ਹਾਂ,
ਤੇ ਤੇਰਾ ਸੁੰਡ, ਮਤਲਬ 12 ਚੀਜ਼ਾਂ, ਕਾਲੀ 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 ਮਿਰਚ, ਭੂਰੀ ਮਿਰਚ।
12 ਚੀਜ਼ਾਂ। ਮਤਲਬ ਮੰਨਿਆ ਕਿ ਸ਼ੂਗਰ ਵਾਲੇ ਵਾਸਤੇ ਠੀਕ ਆ, ਮਤਲਬ ਖਾ ਸਕਦਾ।
ਸ਼ੂਗਰ ਵਾਲੇ ਵਾਸਤੇ ਠੀਕ ਹੈ ਜੀ। ਸ਼ੂਗਰ ਵਾਲੀਆਂ ਦਵਾਈਆਂ ਸਾਰੀਆਂ ਦੀ ਪਾਈਆਂ ਹੋਈਆਂ।
ਆ ਮੂੰਗਫਲੀ ਵਾਲਾ ਹੋ ਗਿਆ।
ਹਾਂਜੀ ਹਾਂਜੀ। ਇਹ ਮੂੰਗਫਲੀ ਵਾਲਾ ਹੋ ਗਿਆ ਜੀ।
ਵੈਰਾਈਟੀ ਬਾਹਲੀ ਪਾਈ ਆ ਇਹਨਾਂ ਦੀ। ਤੇ ਤੁਸੀਂ ਤੇ ਆਪਾਂ ਦੇਖੀ ਵੀ ਕਿੱਥੇ ਕੀ ਬਣਦਾ। ਆਹ ਕੀ ਰੱਖੀ ਬੈਠੇ ਹੋ ਬਾਈ?
ਇਹ ਪਿੰਨੀਆਂ ਜੀ,
ਪਿੰਨੀਆਂ, ਲੈ ਬੱਲੇ ਬੱਲੇ ਬੱਲੇ। ਆ ਨਾਰੀਅਲ ਦੀ ਪਿੰਨੀ ਹੋ ਗਈ।
ਨਾਰੀਅਲ ਦੀ ਪਿੰਨੀ, ਅਲਸੀ ਦੀ ਪਿੰਨੀ, ਇਹ ਤਿਲਾਂ ਦੀ ਪਿੰਨੀ ਜੀ।
ਆ ਤਿਲਾਂ ਦੀ ਆਹ ਖਾ ਲਈ ਨਾ, ਮੈਂ ਕਹਿੰਦਾ ਤੁਹਾਨੂੰ ਉਹਦਾ ਕੰਬਲ ਜਾਂ ਲਾਹ ਲਾ ਮਾਰੋਗੇ ਤੁਸੀਂ। ਆਹ
ਇਹ ਆਪਣਾ ਚਾਹ ਜੀ ਦਾ ਸਪੈਸ਼ਲ ਗੁੜ ਹੈ ਚਾਹ ਵਾਲਾ ਜੀ।
ਚਾਹ ਵਾਲਾ ਗੁੜ।
ਹਾਂ, ਜਿੰਨੀ ਮਰਜ਼ੀ ਵਾਲੀ ਜਾਵੇ, ਪਰੇ ਵਗ ਜਾਓ ਛੱਡ ਕੇ ਗੈਸ।
ਅੱਛਾ, ਪਾੜਦਾ ਨਹੀਂ ਦੁੱਧ ਦੇ ਦੇਵੇ।
ਨਹੀਂ ਨਾ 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 ਜੀ, ਨਾ ਨਾ, ਦੁੱਧ ਚ ਪਲ।
ਮੈਂ ਤੁਹਾਨੂੰ ਦੱਸ ਦਿੰਦਾ, ਗੁੜ ਹੈਗੀ ਆ ਬਹੁਤ ਚੰਗੀ ਚੀਜ਼ ਜੇ ਉਹ ਸ਼ੁੱਧ ਮਿਲੇ।
ਹਾਂ, ਗੱਲ ਮੇਨ ਸੁੱਧ ਦੀ ਹੈ ਜੀ।
ਜੇ ਸ਼ੁੱਧ ਮਿਲੇ, ਊਂ ਜੇ ਖਾ ਲਿਆ ਗਲਤ ਫਲਤ ਲੈ ਕੇ, ਉਹ ਜ਼ਹਿਰ ਆ, ਉਹ ਜ਼ਹਿਰ ਆ।
ਉਹ ਜ਼ਹਿਰ ਹੈ ਜੀ, ਉਹਦਾ ਕੈਂਸਰ ਹੈ ਜੀ।
ਉਹ ਤਾਂ ਹਾਂ ਨਾਂ ਵੀ ਨਹੀਂ ਲੈਂਦੇ ਜਿਹਦਾ ਆਪਾਂ।
ਹਾਂਜੀ ਹਾਂ,
ਹਾਂ, ਅੱਗੇ ਕਹਿੰਦੇ ਹੁੰਦੇ ਬਜ਼ੁਰਗ ਦਾ ਨਾਂ ਵੀ ਲੈਣਾ ਮਾੜਾ। ਆਹ ਪਿੰਨੀਆਂ ਕਮਾਲ ਹੀ ਆ, ਸਾਰਾ ਢੱਕ ਕੇ ਰੱਖਿਆ।
ਹਾਂਜੀ
ਆਜੋ, ਸਫਾਈ ਕਿੰਨੀ ਆ ਘਲਾੜੇ ਤੇ, ਤੇ ਇਹ ਤਾਂ ਸਾਰਾ ਸਮਗਰ ਰੱਖਿਆ ਨਾ। ਇਹ ਤੁਰਦੇ ਫਿਰਦੇ ਬੰਦੇ ਲੈ ਜਾਂਦੇ ਹੋਣੇ ਆ
ਹਾਂਜੀ। ਡੇਲੀ ਡੇਲੀ, ਹਾਂ, ਰੋਡ ਤੇ।
ਰੋਡ ਤੇ ਡੇਲੀ।
ਹਾਂਜੀ,
ਤੇ ਪੱਠ ਥੋੜੀ 3 ਸਾਲ ਹੋ ਗਏ ਮੈਂ ਕਹਿੰਦਾ ਆਪਾਂ ਨੂੰ, 4 ਹੋ ਗਏ,
ਆਪਾਂ ਨੂੰ 4 ਸਾਲ ਹੋ ਗਏ ਕਰੇ ਨੂੰ ਜੀ।
4 ਸਾਲ ਹੋ ਗਏ। ਉਦੋਂ ਆਇਆ ਸੀ ਤੇ ਪਹਿਲੇ ਸਾਲ ਆਇਆ ਸੀ ਮੇਰੇ ਖਿਆਲ 'ਚ
ਹਾਂਜੀ, ਆ ਉਦੋਂ 1 ਸਾਲ ਪਹਿਲਾਂ ਚੱਲਦਾ ਜੀ, ਤੁਹਾਨੂੰ 3 ਸਾਲ ਹੋ ਗਏ।
ਚੱਲਦਾ।
ਹਾਂ,
ਤੇ ਗੰਨਾ ਫਿਰ ਕਿਵੇਂ ਲਿਆਉਂਦੇ ਹੋ?
ਗੰਨਾ ਦੇਖੋ, ਆਪਣਾ ਪੰਜਾਬ ਦਾ ਗੰਨਾ ਹਜੇ ਨਹੀਂ ਚੱਲਦਾ ਜੀ।
ਅੱਛਾ
ਆਪਣਾ ਪੰਜਾਬ ਦਾ ਗੰਨਾ ਚੱਲੂਗਾ ਦਸੰਬਰ 'ਚ ਜਾ ਕੇ।
ਜੀ,
ਤੇ ਆਪਾਂ ਹੁਣ ਪਹਿਲਾਂ ਸ਼ੁਰੂ ਕਰ ਦਿੰਦੇ ਜੀ, 2 ਸਾਲ ਹੋ ਗਏ ਯੂਪੀ ਚੋਂ।
ਆ ਕਿਸਾਨ ਹੀ ਆ, ਕਿਸਾਨਾਂ ਦਾ ਹੀ ਗੰਨਾ ਆਉਂਦਾ।
ਹਾਂ, ਕਿਸਾਨ ਆਪ ਆਉਂਦਾ ਜੀ ਜ਼ਿਮੀਂਦਾਰ ਲੈ ਕੇ,
ਤੇ ਆ ਇੱਧਰ ਝੋਕਾ ਲਾਈ ਤੁਰਿਆ ਆਉਂਦਾ ਵਾ, ਜਿਹੜਾ ਵਾਧੂ ਘੱਟੂ ਪਰਾਲ ਜਿਹਾ ਹੁੰਦਾ ਨਾ,
ਇਸੀ ਕੰਮ ਆ ਜਾਂਦਾ ਇਹੀ ਜੀ।
ਇਹ ਕੰਮ ਆ ਜਾਂਦਾ। ਆ ਉਹਦੇ ਬੰਦਾ ਲਾਈ ਤੁਰਿਆ ਆਉਂਦਾ ਵਾ। ਗੁੜ ਬਣਦਾ, ਜਵਾਕਾਂ ਨੂੰ ਦਿਖਾ ਦਿਓ ਜਿਹੜੇ ਨਵੇਂ ਜਵਾਕ ਦੇਖ ਰਹੇ ਆ ਵੀ ਕਿਵੇਂ ਗੁੜ ਬਣਦਾ। ਆਜੋ, ਆ ਪੂਰੀ ਜਾਲੀ ਜੁੜੀ ਮੱਛਰਦਾਨੀ ਲਾਈ ਆ, ਕੋਈ ਮੱਖੀ ਮੱਛਰ ਨਾ ਇੱਧਰ ਆ ਜੇ। ਆ ਜਾ ਵੀ ਦਰਸ਼ਨ ਸਿਆਂ ਬਾਈ। ਆ ਤੇ ਇੱਥੋਂ ਸ਼ੁਰੂ ਕਰੀਏ।
ਇਧਰੋਂ ਸ਼ੁਰੂ ਕਰ ਲਓ ਜੀ।
ਇਹ ਹੋ ਗਿਆ, ਆਜੋ ਆ ਦਿਖਾ ਦਿਓ ਬਈ
ਉਧਰੋਂ ਰੁੱਗ ਲੱਗੀ ਜਾਂਦਾ ਜੀ, ਮੂਹਰੇ ਜਾਲੀ ਲੱਗੀ ਆਪਣੀ, ਉਹ ਪਰੇ ਹੈ, ਮੱਖੀ ਮੱਛਰ ਕੁਝ ਨਹੀਂ ਆਉਂਦਾ ਇੱਥੇ।
ਉਹ ਪਰਲੇ ਬਾਹਰਲੇ ਪਾਸੋਂ। ਹਾਂ, ਆਹ ਰੋਹ ਨਿਕਲਿਆ ਕਿੱਧਰ ਆ ਗਿਆ?
ਹਾਂਜੀ, ਇੱਥੋਂ ਜਾਊਗਾ ਇੱਧਰ ਆਪਣਾ ਕੜਾਹਾਂ ਜਾਊਗਾ ਜੀ। ਇੱਥੋਂ ਪਾਈਪ ਲੱਗੀ ਹੈ।
ਹਾਂ, ਇਧਰੋਂ ਆ ਪੈਪ ਤੇ ਆਹ ਪ੍ਰੋਸੈਸ ਇਹਦੇ ਚ ਪਹਿਲੇ ਕੜਾਹੇ 'ਚ ਲੈ, ਇਹ ਪਹਿਲਾ ਪ੍ਰੋਸੈਸ ਆ ਨਾ ਜਿਹਦੇ 'ਚ ਸਾਰਾ ਕੁਝ ਵਿੱਚ ਹੀ ਆ।
ਹਾਂ, ਇਹ ਸਾਰਾ ਕੁਝ ਵਿੱਚ ਹੈ ਜੀ। ਇੱਥੇ ਆ ਕੇ ਸਫਾਈ ਹੋਣ ਲੱਗ ਜਾਂਦੀ ਹੈ।
ਇੱਥੇ ਸਫਾਈ ਸ਼ੁਰੂ ਹੋ ਜਾਣੀ ਆ
ਹਾਂ, ਇਹ ਥੱਲੇ ਨਾ ਭੱਠੀ ਬਣੀ ਹੋਈ ਆ, ਅੱਗ ਹੈ ਜੀ ਥੱਲੇ।
ਲੰਬੀ।
ਹਾਂਜੀ, ਲੰਮੀਆਂ ਗਾਹਾਂ ਨਿਕਲ ਜਾਂਦੀ ਹੈ।
ਅੱਛਾ, ਇਹ ਪੱਠੀ ਬਣੀ ਆ।
ਹਾਂ, ਆਹ ਦੋਨੇ ਕੜਾਹਾਂ 'ਚ ਸਫਾਈ ਹੋ ਜਾਂਦੀ ਹੈ।
ਉਦੋਂ ਬਾਅਦ 'ਚ ਫਿਰ ਉਹ ਉੱਥੇ ਪੂਰਾ ਇਹ ਇੱਥੇ ਜ਼ਿਆਦਾ ਮੈਂ ਕਹਿੰਦਾ ਝੋਕਾ ਲੱਗਿਆ ਲੱਗਦਾ,
ਹਾਂ, ਇੱਧਰਲੇ ਪਾਸੇ ਫਿਰ ਝੋਕਾ ਲੱਗਦੀ, ਇੱਧਰ ਸੇਕ ਇੱਧਰ ਹੀ ਹੈ ਜੀ।
ਸੇਕ ਜ਼ਿਆਦਾ ਇੱਧਰ ਆ।
ਹਾਂ, ਇੱਥੋਂ ਹੀ ਪੱਕਣਾ, ਉਹ ਫਸਟ ਕੜਾਹੇ 'ਚ ਉੱਥੇ 'ਚ ਪੱਕਣਾ ਹੈਗਾ ਜਾ ਕੇ।
ਤੀਜੇ ਚ ਉਹ ਜਿੱਥੇ ਝੱਗੋ ਝੱਗ ਹੋਇਆ ਪਿਆ ਤੇ ਆਹ ਮੈਲ ਆ ਹਨਾ ਸਾਰੀ, ਇਹ ਕੱਢਦੇ ਜਾਣੀ ਆ।
ਹਾਂਜੀ ਹਾਂਜੀ।
ਲੈ ਚੱਕ, ਇਹ ਮੈਲ ਕੱਢ ਕੱਢ ਸਿੱਟੀ ਜਾਣੀ ਆ। ਤੇ ਫਿਰ ਉਦੋਂ ਬਾਅਦ 'ਚ ਇਹ ਚ ਪਾਓਗੇ, ਅੱਜ ਤੜਕਾ ਵਾ ਅੰਮ੍ਰਿਤ ਵੇਲਾ ਕਾ
ਹਾਂ, ਸਵੇਰੇ ਸਵੇਰੇ, ਹਾਂ, ਲੱਗੂਗਾ ਘੰਟਾ ਕੁ, ਘੰਟੇ ਕੁ ਨੂੰ ਚੱਲ।
ਘੰਟਾ ਲਾ ਕੇ ਫਿਰ ਇੱਧਰ ਪਾ ਦਿਓਗੇ।
ਹਾਂਜੀ ਹਾਂਜੀ।
ਆਹ ਪ੍ਰੋਸੈਸ ਚੱਲਦਾ ਫਿਰ। ਤੇ ਜਿਹੜੀ ਫਿਰ ਤੁਸੀਂ ਬਾਅਦ ਆਹ ਲੈ ਆਹ ਦਾ ਹਲਵਾਈਆਂ ਕੋ ਕੱਟ ਕੱਟ ਪੀਸ ਰੱਖੀ ਤੁਰਿਆ ਆਉਂਦਾ ਬੰਦਾ। ਮੈਂ ਦੱਸ ਦਿਆਂ ਵੀ ਸਿਰ ਤੇ ਵੀ ਪੂਰਾ ਢਕਿਆ ਹੋਇਆ ਵਾ ਤੇ ਹੱਥਾਂ ਤੇ ਵੀ ਗਲਵਜ਼ ਆ। ਕਹਿੰਦੇ ਹੁੰਦੇ ਆ ਨਾ ਵੀ ਸਫਾਈ ਬਾਹਰ ਵਾਲੀ ਆ, ਬਾਹਰ ਵਾਲੀ ਆ, ਤੇ ਬਾਹਰ ਦੀ ਟੱਕਰ 'ਚ ਵੀ ਕੰਮ ਇੱਥੇ ਆਪਣੇ ਬਠਿੰਡੇ ਵਾਲੇ ਕਰੀ ਜਾਂਦੇ ਆ। ਇਹ ਫਿਰ ਬਾਈ ਜੀ ਗੁੜ ਤੁਹਾਨੂੰ ਕਿਵੇਂ, ਇਹ ਔਲੇ ਦਾ ਤੇ ਔਲਾ ਕਿਵੇਂ ਪਾਉਂਦੇ ਹੋ ਫਿਰ ਵਿੱਚ ਇਹਦੇ
ਇਹ ਔਲੇ ਦਾ ਗੁੜ ਹੈ ਜੀ। ਹਾਂ, ਔਲੇ ਦਾ ਪਾਊਡਰ ਪਾਉਣਾ ਜੀ ਪੀਸ ਕੇ।
ਪੀਸ ਕੇ? ਜਦੋਂ ਤੁਸੀਂ ਉਹਦੇ ਕੜਾਹੇ 'ਚ ਪਾਤਾ,
ਉਦੋਂ ਜੋ ਬਾਹਰ ਕੱਢਾਂਗੇ ਉਹਨੂੰ ਕੜਾਹੀ ਰੱਖੀ ਹੋਈ ਹੈ, ਉਹਦੇ ਵਿੱਚ ਮਿਕਸ ਹੋ ਜਾਊਗਾ।
ਹਾਂ, ਔਰ ਉਹਦੇ ਵਿੱਚ ਰਲਾ ਕੇ ਤੇ ਉਦੋਂ ਬਾਅਦ 'ਚ ਪੀਸ ਕੱਟ ਦੇਣੇ ਆ।
ਹਾਂ, ਉਦੋਂ ਬਾਅਦ ਪੀਸ ਕੱਟ ਦੇਣੇ ਟਰੇਆਂ 'ਚ ਪਾ ਕੇ।
ਠੀਕ ਆ ਵੀ ਗੱਲ। ਇਹ ਅੱਗੇ ਹੁਣ ਤਾਂ ਚਲੋ ਆਪਣੇ ਘਲਾੜੇ ਆਏ ਲਗੇ ਆ, ਅੱਗੇ ਆਪਣੇ ਆਮ ਹੀ ਹੁੰਦੇ ਸੀ ਹਨਾ, ਨਿੱਕੇ ਨਿੱਕੇ ਘਲਾੜੇ ਜਦੋਂ ਗੰਨੇ ਗੁੰਨੇ ਆਮ ਹੁੰਦੇ ਸੀਗੇ, ਹੁਣ ਤਾਂ ਬਹੁਤ ਘਟ ਗਿਆ।
ਹਾਂਜੀ, ਹੁਣ ਘੱਟ ਗਏ ਜੀ। ਨਹੀਂ ਨਹੀਂ, ਹੁਣ ਤਾਂ ਮੇਰੇ ਆਪਣੇ ਘਲਾੜੇ ਲੱਗੇ ਤੋਂ ਬਾਅਦ ਆਪਣੇ ਏਰੀਏ 'ਚ ਬਹੁਤ ਜ਼ਿਮੀਂਦਾਰਾਂ ਨੇ ਗੰਨੇ ਲਾ ਲਿਆ, ਬਹੁਤ ਲੱਗ ਗਿਆ ਜੀ।
ਮਿਹਨਤ ਵਾਲਾ ਕੰਮ ਬਾਹਲਾ ਬਹੁਤ ਲੱਗ ਗਏ। ਅੱਗੇ ਆਮ ਹੀ ਹੁੰਦਾ ਸਧਾਰਨ, ਹਰੇਕ ਘਰੇ ਆਮ ਜੀ ਗੱਲ ਹੁੰਦੀ ਸੀ।
ਹਰੇਕ ਘਰੇ ਹੁੰਦਾ ਸੀਗਾ ਇਹ। 84 ਤੋਂ ਬਾਅਦ ਉਦੋਂ ਗੰਨਾ ਖਤਮ ਹੋ ਗਿਆ ਨਾ ਆਪਣੇ।
ਪਾਣੀ ਬਾਹਲਾ ਖਿੱਚਦਾ ਸੀ ਨਾ ਇਹ ਵੀ।
ਹਾਂਜੀ, ਨਹੀਂ ਪਾਣੀ ਨਹੀਂ, ਬਸ ਉਦੋਂ ਖੜਕੂਵਾਦ ਵੇਲੇ ਆਪਣੇ ਸਾਰੀ ਇਹ ਮਾਲਵਾ ਬੈਲਟ 'ਚ ਬਾਹਤਾ ਸੀ ਗੰਨਾ।
ਹਾਂ, ਵਿੱਚ ਲੁੱਕ ਜਾਂਦੇ ਸੀ ਕਰਕੇ, ਹਾਂ ਵੀ ਕਿਹਦਾ ਨੁਕਸਾਨ
ਹਾਂ, ਵਿੱਚ ਵਿੱਚ ਲੁੱਕ ਜਾਂਦੇ ਸੀ। ਉਦੋਂ ਬਾਅਦ ਘਟ ਗਿਆ, ਹੁਣ ਦੁਬਾਰੇ ਫਿਰ ਸ਼ੁਰੂ ਹੋ ਗਿਆ ਜੀ।
ਦੁਬਾਰੇ। ਇਹ ਚੰਗੀ ਗੱਲ ਆ, ਵਧੀਆ, ਜਿੱਥੇ ਪਾਣੀ ਭਾਈ ਉੱਤੇ ਆ ਉੱਥੇ ਲੱਗੇ ਤਾਂ ਵਧੀਆ ਚੀਜ਼ ਆ।
ਹਾਂ
ਇੱਕ ਆਹ ਖੰਡ ਮਿੱਲਾਂ ਦੇ ਕਰਕੇ ਨੁਕਸਾਨ ਹੋਇਆ, ਪੈਸੇ ਪੂਸੇ ਬਹੁਤ ਮਰੇ ਲੋਕਾਂ ਦੇ।
ਹਾਂਜੀ, ਖੰਡ ਇਹਨਾਂ ਲੋਕਾਂ ਦੇ ਪੈਸੇ ਮਰੇ ਜੀ।
ਤੇ ਖੈਰ ਆ ਕੰਮ ਚੱਲਦਾ ਕਰਕੇ ਥੋੜਾ ਜਿਹਾ ਜਿਉਣ ਜੋਗੇ ਹੋ ਗਏ ਬੰਦੇ,
ਹਾਂ, ਹੁਣ ਇਹ ਲੋਕਾਂ ਨੂੰ ਪਤਾ ਲੱਗ ਗਿਆ ਜੀ, ਜਿਹੜਾ ਖਾਣ ਲੱਗ ਗਿਆ ਉਹਨੂੰ ਪਤਾ ਲੱਗ ਗਿਆ, ਸ਼ੂਗਰ ਘਟ ਗਈ ਲੋਕਾਂ ਦਾ।
ਪਤਾ ਲੱਗ ਗਿਆ। ਤੇ ਅੰਦਾਜ਼ਨ ਕੀ ਰੇਟ ਆ ਹੁੰਦਾ ਇਹ ਭਲਾੜੇ ਦਾ? ਆਹ ਸੌਰੀ, ਕਿਲੋ ਦਾ ਗੁੜ ਦਾ ਅੱਡ ਅੱਡ ਹੋਣਗੇ, ਕਿੱਥੋਂ ਕੁ ਸ਼ੁਰੂ ਹੋ ਜਾਂਦੇ ਆ?
ਇਹ ਹੁਣ ਹਾਂ ਨਹੀਂ ਸ਼ੁਰੂ ਹੁੰਦਾ ਜਿਹੜਾ ਆਪਣਾ ਮੇਨ ਗੁੜ ਆ ਸਿੱਧਾ ਸਿੰਪਲ, ਉਹ 100 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਚਾਹ ਵਾਲਾ ਜਿਹੜਾ ਕਹਿੰਦੇ ਆ,
ਹਾਂ, ਜਿਹਨੂੰ ਚਾਹ ਲਾ ਕੇ ਖਾ ਵੀ ਲਓ, ਚਾਹ ਕਰ ਲਓ। ਹਾਂਜੀ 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 ਹਾਂਜੀ।
ਚਾਹ ਪੀ ਲਓ, 100 ਤੋਂ ਸ਼ੁਰੂ ਹੁੰਦਾ। ਪਰ ਗੱਲ ਫਿਰ ਸ਼ੁੱਧ ਦੀ ਆ ਗਈ ਨਾ,
ਹਾਂ, ਗੱਲ ਸੁੱਧ ਦੀ ਹੈ ਜੀ।
ਜ਼ਹਿਰ ਤਾਂ ਫਰੀ ਮਿਲੇ ਉਹ ਵੀ ਨਹੀਂ ਖਾਣੀ ਚਾਹੀਦੀ, ਤੇ ਜਿਹੜੀ ਅਮਰਤਾ ਉਹ ਭਾਵੇਂ ਕਿਸੇ ਵੀ ਮੁੱਲ ਮਿਲਦਾ ਹੋਵੇ ਉਹ ਲੈ ਲਓ।
ਹਾਂ, ਲੈ ਲਓ ਜੀ।
ਆਹ ਚੀਜ਼ ਆ। ਤੇ
ਜਿਹੜੇ ਫਲੇਵਰ ਪਾਏ ਆ ਉਹ ਐਂ ਵੀ ਬੱਚੇ ਲੱਗ ਜਾਂਦੇ ਆ, ਜਿਵੇਂ ਮੂੰਗਫਲੀ ਵਾਲਾ ਬਣਾਤਾ ਭੱਜ ਭੱਜ ਖਾਂਦੇ ਆ, ਗਾਜਰ ਵਾਲਾ ਬਣਾਤਾ ਉਹਨੂੰ ਭੱਜ ਕੇ ਖਾਂਦੇ ਆ, ਉਹਦਾ ਖੋਆ ਹੀ ਬਣ ਜਾਂਦਾ ਇੱਕ ਤਰ੍ਹਾਂ ਦੇ।
ਆ ਜਿਵੇਂ ਚਾਕਲੇਟ ਦੀ ਥਾਂ ਤੇ ਖਾ ਸਕਦੇ ਆ, ਜਿਵੇਂ ਆਪਣੇ ਜਵਾ ਚਾਕਲੇਟ ਦੀ ਬਣਾਉਂਦੇ ਆ ਰੇਲ,
ਹਾਂਜੀ, ਚਾਕਲੇਟ ਦੀ ਖਾਂਦੇ। ਹੁਣ ਜਵਾਕ ਭੱਜ ਭੱਜ ਪੈਂਦੇ ਆ, ਪਹਿਲਾਂ ਗੁੜ ਦੇ ਨਾਂ ਤੇ ਪਿੱਛੇ ਫੜ ਜਾਂਦੇ ਸੀ।
ਆ ਗੁੜ ਜਿਹਾ ਹੀ ਆ, ਐਵੇਂ ਜੜਾਂ ਹੀ ਫਾਇਦਾ।
ਹਾਂ, ਗੁੜ ਜਿਹੀ, ਹਾਂ, ਹੁਣ ਖਾਣ ਲੱਗ ਗਏ, ਉਹ ਪਤਾ ਲੱਗ ਗਿਆ ਸਵਾਦ ਦਾ ਫਰਕ ਪੈਂਦਾ ਜੀ।
ਹਾਂ, ਜਿਵੇਂ ਤਿੰਨ ਚਾਰ ਫਲੇਵਰ ਦਾ ਬੰਦੇ ਨੇ ਮੰਗਾ ਲਿਆ ਕਿਸੇ ਨੇ ਵੀ, ਤੇ ਜਵਾਕਾਂ ਨੂੰ ਦਿਓ ਯਾਰ, ਨਾਲੇ ਉਹ ਚੰਗੀ ਚੀਜ਼ ਆ, ਨਾਲੇ ਗੁਣ ਕਰੂ, ਨਾਲੇ ਕੱਦ ਕੁੱਦ ਵਧੂਗਾ, ਤਾਕਤ ਆਊਗੀ,
ਹਾਂਜੀ, ਹਾਂ ਹਾਂ, ਨਹੀਂ ਚੰਗੀ ਚੀਜ਼ ਹੈ ਜੀ। ਹਾਂ, ਜਿਹੜਾ ਆਪਣਾ ਹਰਬਲ ਗੁੜ ਆ ਉਹ 5-5 ਕਿੱਲੋ ਲੈ ਜਾਂਦੇ ਆ ਜਦੋਂ ਆਪਾਂ ਘਲਾੜਾ ਬੰਦ ਕਰਦੇ ਆ ਬਜ਼ੁਰਗਾਂ ਵਾਸਤੇ, ਉਹਦੇ ਨਾਲ ਕਬਜੀ ਕੁਬਜੀ ਨੂੰ ਫਾਇਦਾ ਕਰਦੇ ਜੀ।
ਉਹ ਫਾਇਦਾ ਕਰਦੀ ਆ।
ਹਾਂ, ਤੜਕੇ ਨੂੰ ਪੇਟ ਸਾਫ਼ ਆ।
ਮੇਰੇ ਖਿਆਲ 'ਚ ਆਇਰਨ ਜ਼ਿਆਦਾ ਹੁੰਦਾ ਵਾ।
ਕੈਲਸ਼ੀਅਮ ਜ਼ਿਆਦਾ ਹੁੰਦਾ ਜੀ, ਕੈਲਸ਼ੀਅਮ ਜ਼ਿਆਦਾ ਖੂਨ ਬਣਾਉਂਦਾ।
ਕੈਲਸ਼ੀਅਮ ਜ਼ਿਆਦਾ ਹੁੰਦਾ, ਇਹ ਖੂਨ ਬਣਾਉਂਦਾ, ਖੂਨ ਬਹੁਤ ਬਣਾਉਂਦਾ gur, ਉਹਦੇ ਵਾਸਤੇ ਵਧੀਆ।
ਹਾਂਜੀ ਹਾਂਜੀ ਹਾਂਜੀ, calcium ਬਹੁਤ ਹੁੰਦਾ ਜੀ।
ਬਸ ਸ਼ਰਤ ਇਹੀ ਆ ਵੀ ਉਹ ਸ਼ੁੱਧ ਹੋਣਾ ਚਾਹੀਦਾ, ਹਨਾ?
ਹਾਂ, ਮੇਨ ਗੱਲ ਆ ਜੀ ਸੁੱਧ ਦੀ ਆ।
ਮੇਨ ਗੱਲ ਇਹ ਆ।
ਊਂ ਤਾਂ ਢੇਰ ਲੱਗੇ ਪਏ ਸ਼ਹਿਰਾਂ, ਜਿੱਥੋਂ ਮਰਜ਼ੀ ਲੈ ਲਓ ਉਹ ਤਾਂ।
ਹਾਂ, ਤੇ ਬਹੁਤ ਕਈ ਵਾਰੀ ਨਾ ਤੁਸੀਂ ਕਈ ਵਾਰੀ ਆਪਾਂ ਨਹੀਂ ਪਤਾ ਹੁੰਦਾ ਲੈ ਆਉਂਦੇ ਆ gur, ਉਹ ਖੰਡ ਜੀ ਨਿਕਲ ਬਾਹਰ ਬਾਹਰ ਆਉਣ ਲੱਗ ਜਾਂਦੀ ਆ, ਡੱਬੇ 'ਚ ਬੰਦ ਪਿਆ ਖੰਡ ਆਉਣ ਲੱਗ ਜਾਂਦੀ ਉੱਤੇ।
ਹਾਂਜੀ ਹਾਂਜੀ ਜਾਂ
ਤਾਂ ਉਹਨਾਂ ਚੀਜ਼ਾਂ ਤੋਂ ਬਚੋ। ਬਠਿੰਡੇ ਦੇ ਜ਼ਿਲ੍ਹੇ ਦੇ ਵਿੱਚ ਆ।
ਇੱਕ ਸਾਲ ਦੀ ਆਪਾਂ ਗਾਰੰਟੀ ਦੇ ਦਿੰਦੇ ਹਾਂ ਜਿਹੜੇ ਜ਼ਿਮੀਂਦਾਰ ਆਪਣਾ ਲੱਗਿਆ, ਜੇ ਖਰਾਬ ਹੋ ਗਿਆ ਸਾਡਾ, ਰੱਖਣ ਦੇ ਤਰੀਕੇ ਦੱਸ ਦਿੰਦੇ ਉਹਨਾਂ ਨੂੰ।
ਹਾਂ ਹਾਂਜੀ,
ਆਪਣਾ ਇੱਕ ਸਾਲ ਤੱਕ gur ਨਹੀਂ ਖਰਾਬ ਹੁੰਦਾ ਜੀ, ਪਰ ਰੱਖਣ ਦਾ ਤਰੀਕਾ ਹੁੰਦਾ ਜੀ, ਤਿੰਨ ਚਾਰ ਉਹ ਦੱਸ ਦਿੰਦੇ ਜੀ।
ਕਿਵੇਂ? ਉਹ ਤੁਸੀਂ ਜਦੋਂ ਲਓਗੇ ਉਦੋਂ ਦੱਸ ਦੋਗੇ। ਹਾਂ, ਫੋਨ ਤੇ ਪੁੱਛ ਲਿਓ ਭਾਈ, ਉਹ ਤਰੀਕਾ ਦੱਸ।
ਸਾਡਾ ਗਰੁੱਪ ਬਣਿਆ ਘਲਾੜੇ ਵਾਲੇ ਦਾ, ਜਦੋਂ ਮੈਂ ਦਿਖਾਇਆ ਵੀ ਦਸੰਬਰ ਵਾਲਾ gur ਮੇਰੇ ਕੋਲ ਪਿਆ ਜੂਨ 'ਚ, ਯਾਰ ਹੋ ਹੀ ਨਹੀਂ ਸਕਦਾ ਕਹਿੰਦੇ ਯਾਰ ਜੂਨ ਵਾਲਾ ਕਿਵੇਂ ਰਹਿ ਗਿਆ ਦਸੰਬਰ ਵਾਲਾ ਹੁਣ ਤੱਕ।
ਹਾਂਜੀ ਹਾਂਜੀ,
ਤੇ ਫਿਰ ਮੈਂ ਉਹਨੂੰ ਸਾਰੇ ਫੋਟੋ ਬਣਾ ਕੇ ਭੇਜੀ, ਦਿਖਾਇਆ ਇੱਥੇ ਦੋ ਚਾਰ ਨੂੰ, ਫਿਰ ਮੰਨੇ।
ਫਿਰ ਮੰਨ ਗਏ
ਹਾਂ, ਆਪਣਾ ਕਿਤੇ ਖਰਾਬ ਨਹੀਂ ਹੋਇਆ। ਅਸਲ 'ਚ ਕੀ ਹੈ ਨਾ, ਬਣਾਉਣ ਦਾ ਹੀ ਫਰਕ ਹੈ।
ਜੀ।
ਜੇ ਇਹਨੂੰ ਕੱਚਾ ਕੱਢ ਦਾਂਗੇ ਰਹਿੰਦਾ ਨਹੀਂ, ਫਿਰ ਤਾਂ ਮਹੀਨੇ ਬਾਅਦ ਪਕਾਉਣਾ ਇਹਨੂੰ।
ਪਕਾਉਣਾ ਇਹ।
ਇਹ ਬੰਦੇ ਪਕਾਉਣ ਤੇ ਇਹਨਾਂ ਡਿਊਟੀ ਲੱਗੀ, ਇਹਨਾਂ ਨੂੰ ਕਾਹਲ ਨਹੀਂ ਕਰਨੀ। ਥੋੜ੍ਹਾ ਬਣਾ ਲਾਂਗੇ, ਜਿੰਨਾ ਬਣਾਵਾਂਗੇ ਜਮਾਂ ਇੱਟ ਵਰਗਾ ਬਣਾਵਾਂਗੇ।
ਐਟਰ ਬਣਾਵਾਂਗੇ।
ਐਂ ਨਹੀਂ ਵੀ ਜਦੋਂ ਤੁਰ ਗਿਆ ਮੇਰਾ gur ਖਰਾਬ ਹੋ ਗਿਆ। ਜੇ ਕੋਈ ਜ਼ਿਮੀਂਦਾਰ ਵੀ ਕਢਾਉਣਾ ਦਾ, ਗੰਨਾ ਪਹਿਲਾਂ ਚੈੱਕ ਕਰਦੇ ਹਾਂ ਅਸੀਂ, ਫਿਰ ਕੱਢਾਂਗੇ ਭਰਾਵਾ, ਜੇ ਨਹੀਂ ਸਾਡੀ ਜ਼ਿੰਮੇਵਾਰੀ ਨਹੀਂ।
ਹਾਂਜੀ, ਆ ਗੰਨਾ ਮਾੜਾ ਹੋਇਆ ਨਾ, ਇਹ ਵੀ ਦੇਖਣਾ ਪੈਂਦਾ ਹੋਊਗਾ ਕਿਹੜੀ ਨਸਲ ਦਾ, 85 ਦਾ, ਫਲਾਣੇ ਦਾ।
ਹਾਂਜੀ, ਗੰਨੇ ਤੇ ਸਾਰਾ ਡਿਪੈਂਡ। ਜਦੋਂ ਅਸੀਂ ਹੁਣ ਆਹ ਗੰਨਾ ਲੈ ਕੇ ਆਏ, ਪਹਿਲਾਂ ਦੋ ਵਾਰੀ ਯੂਪੀ ਜਾ ਕੇ ਚੈੱਕ ਕਰਕੇ, ਜਿੱਦੇ ਉਹ ਪੂਰਾ ਬਣ ਗਿਆ, ਮੀਟਰ ਆਪਣੇ ਕੋਲੇ, ਫਿਰ ਉਹਨੂੰ ਹਾਂ ਆਖੀ ਹੈ, ਫਿਰ ਆਪਾਂ ਲੇਬਰ ਸੱਦੀ ਹੈ। ਤੇ ਪਹਿਲੀ ਚਾਣੀ ਤੇ ਬਸ ਸ਼ੱਕਰ ਬਣਨ ਲੱਗ ਗਈ। ਜੋ ਜਮਾਂ ਪੱਕਿਆ ਹੁੰਦਾ ਹੈ ਗੰਨਾ, ਉਹ ਸ਼ੱਕਰ ਬਣਦੀ ਹੈ।
ਉਦੋਂ ਸ਼ੱਕਰ ਬਣਦੀ ਆ।
ਹਾਂ, ਨਹੀਂ ਤਾਂ gur ਤਾਂ ਜਦੋਂ ਮਰਜ਼ੀ ਲੱਲਾ ਪੱਲਾ ਕਰ ਲੈਂਦੇ ਆ।
ਉਹ ਗੁੱਛੀ ਮੁੱਛੀ ਕਰਕੇ ਤਾਂ ਜੋ ਮਰਜ਼ੀ ਦੇਈ ਚੱਲ, ਹਨਾ।
ਹਾਂਜੀ ਹਾਂ, ਮੇਨ ਗੱਲ ਤਾਂ ਜਦੋਂ ਸ਼ੱਕਰ ਬਣ ਗਈ ਜਿਹੜੇ ਗੰਨੇ ਦੀ, ਉਹ ਪੱਕਾ ਗੰਨਾ ਹੈਗਾ।
ਤੇ ਬਾਈ ਜੀ ਆ ਕੀ ਕਰਨ ਲੱਗੇ ਹੋ?
ਇਹ ਗੰਨੇ ਦੇ ਆਪਾਂ ਰੋਹ ਚੈੱਕ ਕਰਦੇ ਵੀ ਇਹਦਾ gur ਬਣੂਗਾ ਕਿ ਨਹੀਂ ਬਣਦਾ ਜੀ।
ਅੱਛਾ, ਮਿਠਾਸ ਚੈੱਕ ਕਰਨੀ ਆ।
ਮਿਠਾਸ, ਹਾਂ, ਆਪਣੇ ਕੋਲ ਮੀਟਰ ਹੈ, ਜੋ ਉਹਦੇ ਤੇ ਪਾਤਾ, ਇਹ ਜੋ ਰੋਹ ਕੱਢ ਕੇ ਉਹ ਦੱਸ ਦੂ ਆਪਾਂ ਨੂੰ ਬਣ ਜਾਊਗਾ ਹੈ ਕਿ ਨਹੀਂ।
ਅੱਛਾ,
ਜੇ ਤਾਂ 18 ਤੋਂ ਉੱਪਰ ਵਗ ਗਿਆ ਫਿਰ ਤਾਂ gur ਬਣ ਜਾਊ, ਜੇ ਥੱਲੇ ਹੈ ਫਿਰ ਨਹੀਂ ਬਣਦਾ ਜੀ।
ਹਾਂਜੀ ਹਾਂਜੀ, ਤਾਂ ਮਾੜਾ ਕਰਿਓ ਚੈੱਕ ਫਿਰ, ਆਦੀ ਮਿਠਾਸ ਚੈੱਕ ਕਰਨੀ ਆ।
ਹਾਂ, ਕਰ ਲੈਂਦੇ।
ਬਸ ਇਹਦੇ ਬੂੰਦਾ ਪਾ ਦੇਣੀ ਆ, ਸੈਂਪਲ ਭਰ ਲੈਣਾ। ਲੈ ਚੱਕ, ਲੈਬਾਰਟਰੀ ਵਾਲਾ ਕੰਮ ਹੀ ਹੈ ਪੂਰਾ। 16 ਤੇ ਇਹ ਫਿਰ ਨਹੀਂ ਬਣਨਾ, ਨਹੀਂ ਵਧੀਆ, ਪਸ਼ੂਆਂ ਪਸ਼ੂਆਂ ਵਾਲਾ ਵੀ ਨਹੀਂ ਬਣਨਾ, ਪਰ ਸਵਾਦ ਨਹੀਂ ਹੈ ਨਾ, ਬੰਦੇ ਵੀ ਖਾਣ ਜਿਹੜਾ, ਜਾਂ ਦੂਜਾ ਕੱਢਣ ਵਾਲਾ ਬਣ ਜੂ ਕਿ ਨਹੀਂ,
16 ਹੈ ਜੀ, ਬਣਦਾ ਨਹੀਂ, ਨਹੀਂ ਵਧੀਆ ਨਹੀਂ ਬਣਦਾ ਜੀ, ਇੱਕ ਮਹੀਨੇ ਨੂੰ ਬਣੂਗਾ। ਪਸ਼ੂਆਂ ਵਾਲਾ ਤਾਂ ਬਣ ਜੂ, ਫਿਰ ਉਹ ਲੱਜਤ ਨਹੀਂ ਆਉਂਦੀ ਜੀ, ਹਾਂ ਸਵਾਦ ਨਹੀਂ। ਅਸੀਂ ਬਣਾ ਕੇ ਨਹੀਂ ਰਾਜੀ ਇਹ ਜਿਹਾ ਜੀ। ਉਹ ਵੀ ਪੱਕੇ gur ਦਾ ਹੀ ਬਣਦਾ, ਪੱਕੇ ਦਾ ਬਣਦਾ ਉਹ ਵੀ।
ਉਹ ਵੀ ਪੱਕੇ ਦਾ ਹੀ ਬਣਦਾ। ਠੀਕ ਆ, ਠੀਕ ਆ ਗੱਲ। ਇਹ ਫਿਰ ਲੱਗੂਗਾ ਮਹੀਨਾ, ਹਜੇ ਮਹੀਨਾ ਲੱਗੂ ਬਾਈ ਜੀ ਹਜੇ।
ਇੱਕ ਮਹੀਨਾ ਲੱਗੂਗਾ। ਹਾਂਜੀ
ਠੀਕ ਆ, ਠੀਕ ਆ ਗੱਲ। ਉਹਨਾਂ ਚਿਰ ਚਿਰ ਜਵਾਬ ਜਬੂਰ ਮੇਰੇ ਵਰਗੇ ਆਉਂਦੇ ਜਾਂਦੇ ਤੋੜ ਕੇ ਚੂਪਦੇ ਰਹਿਣਗੇ।
ਹਾਂਜੀ
ਕਿਉਂਕਿ ਬਾਈ ਇਹ ਗਲਤ ਕੰਮ ਨਹੀਂ ਕਰਦੇਗੇ। ਜਿਵੇਂ ਉਹ ਬਾਈਆਂ ਨੂੰ ਦੱਸਤਾ ਵੀ ਮਹੀਨਾ ਲੱਗੂਗਾ, ਤੇ ਜੇ ਇਹਨਾਂ ਨੂੰ ਪੈਸਾ ਲਾਲਚ ਹੁੰਦਾ ਤੇ ਇਹ ਪਹਿਲਾਂ ਆ ਕੇ ਕਹਿੰਦੇ ਬਈ ਵੱਢ ਕੇ ਸਿੱਟ ਲਿਓ ਤੇ ਬਣਾ ਕੇ ਲੈ ਜਾਓ।
ਹਾਂ ਹਾਂ, ਬਣਾ ਕੇ
ਇਹਨਾਂ ਨੂੰ 10-15, ਇਹਨਾਂ ਦਾ ਸਮਾਂ ਸੀ 10-15 ਹਜ਼ਾਰ ਰੁਪਇਆ ਬਣਾਈ ਦਾ ਮਿਲਣਾ ਸੀਗਾ।
ਹਾਂ, ਨਹੀਂ ਐ ਨਹੀਂ,
ਅੱਗੋਂ ਨਹੀਂ ਤੇ ਗੁੱਛੀ ਮੁੱਛੀ ਕਰਕੇ ਜੋ ਮਰਜ਼ੀ ਕਰੀ ਚਾ।
ਹਾਂ, ਗੁੱਛੀ ਮੁੱਛੀ ਉਹਨਾਂ ਨੂੰ ਬਾਈਆਂ ਨੇ 5 ਕਿੱਲੇ ਵਾਹਣ ਆ ਜਿਵੇਂ, ਤੇ
ਹਾਂ ਨਹੀਂ ਉਹ ਕੰਮ ਨਹੀਂ ਕਰਦੇ ਜੀ, ਗਲਤ ਕੰਮ।
ਹਾਂ
5 ਕਿੱਲਿਆਂ 'ਚ ਤੁਸੀਂ ਐਂ ਦੇਖੋ ਯਾਰ ਕਿੰਨਾ ਫਾਇਦਾ ਹੋ ਜੂ, ਵਿਚਾਰੇ ਜ਼ਮੀਨਾਂ ਉਹ ਰੱਖ ਲੈਣਗੇ।
ਬਿਲਕੁਲ ਬਿਲਕੁਲ, ਸਹੀ ਰਾਏ ਦਿੱਤੀ ਆ
ਹਾਂ, ਜੇ ਸਹੀ ਰਾਏ ਦਿੱਤੇ, ਲੋਕਾਂ ਦਾ ਭਲਾ ਚਾਹੁੰਦੇ ਆ ਬਾਈ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਬਿਲਕੁਲ।
ਬਿਲਕੁਲ। ਪਹਿਲਾਂ ਵੀ ਤੁਸੀਂ ਇਹੀ ਕੰਮ ਕਰਦੇ ਸੀ ਜਾਂ ਕਿਵੇਂ ਇੱਧਰ ਕਿਹੜੇ?
ਨਹੀਂ, ਪਹਿਲਾਂ ਖੇਤੀ ਕਰਦੇ ਸੀਗੇ ਜੀ।
ਅੱਛਾ, ਫਿਰ ਗੁੜ ਵਾਲੇ ਪਾਸੇ ਧਿਆਨ ਆਇਆ।
ਉਧਰ ਬੇਟੇ ਨੇ ਸਾਂਭ ਲਈ ਖੇਤੀ ਵਾਲੀ ਕਮਾਨ, ਆਪਾਂ ਫਰੀ ਸੀ ਫਿਰ ਆ।
ਅੱਛਾ। ਅੱਛਾ, ਫਿਰ ਆ ਚੱਲ ਨਾਲੇ ਮੇਲੇ ਗਿੱਲੇ ਬੰਦੇ ਮਿਲਦੇ ਗਿਲਦੇ ਬਹੁਤ ਆ।
ਹਾਂ ਕਈ, ਹਾਂਜੀ ਹਾਂ ਹਾਂ, ਚੰਗੀ ਚੀਜ਼ ਦੇ ਦੇ ਲੋਕਾਂ ਨੂੰ।
ਔਰ ਰੱਜੀ ਪੁੱਜੀ ਨੀਤ ਵਾਲੇ ਬੰਦੇ, ਮੈਂ ਤੁਹਾਨੂੰ ਆਪ ਗੱਲ ਦੱਸ ਦਿਆਂ, ਕਿਸੇ ਚੀਜ਼ ਦਾ ਘਾਟਾ ਨਹੀਂ ਬੰਦਿਆਂ ਕੋਲੇ, ਬਸ ਸ਼ੌਂਕ ਆ, ਸ਼ੌਂਕ ਆ।
ਹਾਂਜੀ ਹਾਂ, ਸ਼ੌਂਕ ਆ ਬਸ, ਅਗਲੇ ਨੂੰ ਚੀਜ਼ ਵਧੀਆ ਦੇ ਦਈਏ।
ਹਾਂ, ਸ਼ੌਂਕ ਆ ਬੰਦਿਆਂ ਨੂੰ ਵੀ ਯਾਰ ਸਾਡੇ ਕੋਲ
ਹਾਂ, ਜਦੋਂ ਅਗਲਾ ਕਹਿੰਦਾ ਨਾ ਯਾਰ ਹਾਂ ਤੁਹਾਡਾ ਗੁੜ ਬਾਹਲਾ ਵਧੀਆ ਸੀ, ਫਿਰ ਦਿਲ ਖੁਸ਼ ਹੋ ਜਾਂਦਾ।
ਫੇਰ ਖੁਸ਼ ਹੋਇਆ। ਆਏਂ ਗੱਲ ਆ। ਤੇ ਮੈਂ ਉਮੀਦ ਕਰੂੰਗਾ ਵੀ ਤੁਹਾਡੇ ਕਮੈਂਟ ਆਉਣਗੇ ਜਦੋਂ ਸਰੀ, ਬਰੈਂਪਟਨ, ਕਿਸੇ ਪਾਸੇ ਵੀ ਤੁਹਾਡਾ ਗੁੜ ਜਾਂਦਾ ਬਾਈ ਜੀ, ਤੇ ਮੈਂ ਚਾਹ ਤੁਹਾਡੇ ਘਰੇ ਪੀਣ ਆਉਂਗਾ ਤੇ ਦੇਖਾਂਗੇ ਕਿ ਕਿਵੇਂ ਆ ਰਿਸਪੌਂਸ।
ਠੀਕ ਹੈ ਜੀ।
ਤੂੰ ਉਦੋਂ ਮੈਨੂੰ ਲਾਂਭਾ ਦੇ ਦੋ ਜੇ ਮਾੜਾ ਹੋਇਆ ਤਾਂ।
ਹਾਂ, ਆਪਾਂ ਬੈਠੇ ਹਾਂ ਜੀ।
ਹਾਂ, ਬੈਠੇ ਆ ਆਪਾਂ, ਆ ਜਾਣਾ ਇੱਥੇ ਜੇ ਮਾੜਾ ਹੋਇਆ ਤਾਂ। ਪਰ ਲੱਖ ਰੁਪਈਆ ਇਨਾਮ ਆ, ਲੱਖ ਰੁਪਈਆ ਫੜ ਕੇ ਵੀ ਲੈ ਆਵਾਂਗੇ ਜੇ ਗਲਤ ਹੋਇਆ, ਪਰ ਇਦਾਂ ਨਹੀਂ ਹੋਣਾ।
ਉਹ ਤਾਂ ਲਾਟਰੀ ਹੈ, ਉਹਦਾ ਲੱਗ
ਲਾਟਰੀ ਆ ਉਹ ਨਿਕਲਣੀ ਨਹੀਂ ਤੁਹਾਡੀ ਕਦੇ, ਉਹ ਨਿਕਲਣੀ ਨਹੀਂ ਕਦੇ।
ਉਹ ਨਹੀਂ ਨਿਕਲਣੀ। ਠੀਕ ਹੈ ਜੀ।
ਤੇ ਇਸ ਵਕਤ ਅਸੀਂ ਮੌੜਾਂ ਤੋਂ ਬਠਿੰਡੇ ਨੂੰ ਜਾਂਦੇ ਆ, ਮਹਿਸਰਖਾਨੇ ਦੇ ਵਿੱਚ ਆ। ਕਿਸਾਨ ਘੁਲਾੜਾ, ਸੰਪਰਕ ਕਰ ਲਿਓ, ਹੋ ਸਕਦਾ ਰਲਦੇ ਵੈਰੀਫਾਈ ਕਰਕੇ ਇਹਨਾਂ ਤੋਂ ਲਿਓ। ਕਈ ਵਾਰੀ ਨਾ ਕੋਈ ਹੋਰ ਵੀ ਇਹੋ ਜਿਹਾ ਧਰੀ ਬੈਠਾ ਹੋਵੇ ਤੇ ਉਹ ਗਲਤ ਹੋ ਜਾਂਦਾ।
ਹੋਰ ਹੋਰ ਬੜੇ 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 ਜੀ ਬੜੇ।
ਵੈਰੀਫਾਈ ਕਰਕੇ ਨੰਬਰ ਕਰ ਲਿਓ ਸਰਦਾਰ ਸਾਹਿਬ ਨੂੰ, ਬਾਅਦ ਵੀਡੀਓ ਕਾਲ ਲਾ ਕੇ ਦੇਖ ਲਿਓ ਵੀ ਹਾਂਜੀ ਸਰਦਾਰ ਸਾਹਿਬ ਤੁਸੀਂ ਹੋਈ ਆ, ਤੇ ਚੱਕੋ ਆਰਡਰ ਤੇ ਭੇਜੋ।
ਠੀਕ ਹੈ ਜੀ, ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ।